ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਉਹ ਹੈ ਡਰ, ਵਹਿਮਾਂ ਭਰਮਾਂ ਦਾ ਡਰ, ਟੂਣਿਆਂ ਦਾ ਡਰ, ਜਿਹੜਾ ਸਾਡਾ ਜ਼ਿੰਦਗੀ ਦੇ ਵਿੱਚ, ਸਾਡੀ ਜ਼ਿੰਦਗੀ 'ਚ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਤੇ ਵਧਣ ਦਾ ਕਾਰਨ ਸ਼ਾਇਦ ਸਾਨੂੰ ਨਹੀਂ ਪਤਾ ਹੈਗਾ। ਤਾਂ ਅੱਜ ਉਸ ਦੇ ਬਾਰੇ ਅਸੀਂ ਗੱਲ ਕਰਾਂਗੇ। ਤਾਂ ਇਹ ਜਿਹੜਾ ਵਿਚਾਰ ਮੇਰੇ ਮਨ 'ਚ ਕੀ ਕਿਉਂ ਆਇਆ ਕਿ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਜਾਵੇ, ਕਿਉਂਕਿ ਮੈਂ ਆਹ ਕੱਲ੍ਹ ਹੀ ਆਪਣੇ ਖੇਤ ਗਿਆ ਸੀ ਤਾਂ ਮੇਰੇ ਖੇਤ ਦੇ ਵਿੱਚ ਬਹੁਤ ਵੱਡਾ ਬੋਹੜ ਹੈ, ਆਹ ਤੁਸੀਂ ਦੇਖ ਹੀ ਰਹੇ ਹੋਵੋਗੇ। ਇੱਥੇ ਹਰ ਰੋਜ਼ ਦੂਜੇ ਤੀਜੇ ਦਿਨ ਕੋਈ ਨਾ ਕੋਈ ਟੂਣਾ ਕਰ ਜਾਂਦਾ ਹੈ। ਤੁਸੀਂ ਦੇਖ ਹੀ ਰਹੋਗੇ ਲਾਲ ਕੱਪੜੇ ਦੇ ਵਿੱਚ ਬੰਨਿਆ ਹੋਇਆ ਕੁਛ ਟੂਣਾ ਕਰ ਜਾਂਦਾ ਹੈ। ਹੁਣ ਟੂਣਾ ਕਰਾਉਣ ਵਾਲਾ ਤੇ ਟੂਣਾ ਕਰਨ ਵਾਲਾ ਦੋ ਇਨਸਾਨ ਹਨ। ਡਰ ਕੌਣ ਰਿਹਾ? ਜਿਹੜਾ ਟੂਣਾ ਕਰ ਰਿਹਾ ਹੈ, ਤੇ ਕਰਾਉਣ ਵਾਲਾ ਉਸਨੂੰ ਹੋਰ ਡਰਾ ਰਿਹਾ ਹੈ, ਦਿਨੋਂ ਦਿਨ ਹੋਰ ਡਰਾ ਰਿਹਾ ਹੈ। ਤਾਂ ਇਸ ਦੇ ਵਿੱਚ ਆਪਾਂ ਹੁਣ ਉਹ ਵੀਰ ਜਿਹੜਾ ਟੂਣਾ ਕਰ ਰਿਹਾ ਉਸ ਨੂੰ ਇਹ ਲੱਗਦਾ ਹੈ ਕਿ ਇਹ ਕਰਕੇ ਮੇਰੇ ਸਾਰੇ ਕਾਰਜ ਸਵਰ ਜਾਣਗੇ, ਤੇ ਜਿਹੜਾ ਕਰਾ ਰਿਹਾ ਕਾਰਜ ਸਵਰ ਉਸਦੇ ਰਹੇ। ਸਵਰ ਕਿਉਂ ਰਹੇ ਹੈ? ਕਿਉਂਕਿ ਜਿਹੜਾ ਕਰਾਉਣ ਵਾਲਾ ਹੈ ਉਸਨੇ ਆਪਣੀ ਫੀਸ ਲੈ ਲਈ ਉਸ ਤੋਂ, ਤੇ ਜਿਹੜਾ ਕਰਨ ਵਾਲਾ ਹੈ ਉਹਨੇ ਆਪਣਾ ਪਹਿਲਾਂ ਤਾਂ ਆਪਦਾ ਕੀਮਤੀ ਟਾਈਮ ਬਰਬਾਦ ਕੀਤਾ, ਫਿਰ ਲੁਕ ਛਿਪ ਕੇ ਇੱਥੇ ਟੂਣਾ ਕਰਕੇ ਗਿਆ। ਪਰ ਇਸ ਦੇ ਨਾਲ ਹੋਣਾ ਕੀ ਹੈ? ਕੁਛ ਵੀ ਨਹੀਂ। ਤਾਂ ਇਸ ਦਾ ਮੁੱਢਲਾ ਜਿਹੜਾ ਕਾਰਨ ਹੈ, ਅਸੀਂ ਇਹ ਚੀਜ਼ਾਂ ਕਿਉਂ ਕਰ ਰਹੇ ਹਾਂ ਦਿਨੋਂ ਦਿਨ, ਅਸੀਂ ਡਰਦੇ ਡਰ ਕਿਉਂ ਰਹੇ ਹਾਂ ਦਿਨੋਂ ਦਿਨ? ਕਿਉਂਕਿ ਉਹ ਟੂਣਾ ਕਰਾਉਣ ਵਾਲਾ ਸਾਨੂੰ ਹੋਰ ਡਰਾਉਂਦਾ ਜਾ ਰਿਹਾ ਦਿਨੋਂ ਦਿਨ। ਮੈਂ ਅਕਸਰ ਹੀ ਜਦੋਂ ਅਸੀਂ ਰਸਤੇ 'ਚ ਜਾਂਦਾ ਹੁੰਦਾ ਤਾਂ ਮੈਂ ਦੇਖਦਾ ਜਿੱਥੇ ਵੀ ਚੁਰਸਤਾ ਆਉਂਦਾ ਉੱਥੇ ਕੋਈ ਨਾ ਕੋਈ ਟੂਣਾ ਕੀਤਾ ਹੀ ਪਿਆ ਹੁੰਦਾ, ਜਾਂ ਬੌਂਕਰ ਦਾ, ਜਾਂ ਕੋਈ ਨਾ ਕੋਈ ਚੱਪਣ ਦਾ, ਚੱਪਣ ਰੱਖੇ ਪਏ ਹੁੰਦੇ ਆ, ਉਹਦੇ ਵਿੱਚ ਪੈਸੇ ਪਾ ਕੇ, ਸੰਦੂਰ ਪਾ ਕੇ, ਜਾਂ ਖੰਭਣੀਆਂ ਬੰਨ੍ਹ ਕੇ ਕੁਛ ਕੋਈ ਫਰੂਟ ਰੱਖੇ ਹੁੰਦੇ ਆ। ਇਸ ਤਰ੍ਹਾਂ ਦੇ ਅਨੇਕਾਂ ਟੂਣੇ ਦਿਨੋਂ ਦਿਨ ਵੱਧਦੇ ਜਾ ਰਹੇ, ਦਿਨੋਂ ਦਿਨ ਵੱਧਦੇ ਜਾ ਰਹੇ। ਤਾਂ ਇਸ ਦਾ ਇੱਕ ਮੁੱਢਲਾ ਕਾਰਨ ਹੈ, ਉਹ ਹੈ ਅਸੀਂ ਗੁਰਬਾਣੀ ਨਾਲੋਂ ਟੁੱਟ ਗਏ ਹਾਂ। ਕਿਉਂਕਿ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਆਪਣੇ ਤੇਤੀ ਸਵਈਆਂ ਦੇ ਵਿੱਚ, ਦਸਮ ਗ੍ਰੰਥ ਦੇ ਵਿੱਚ ਸਪਸ਼ਟ ਕਰ ਦਿੱਤਾ ਸੀ ਵੀ ਟੂਣਿਆਂ ਤੋਂ, ਕਬਰਾਂ ਤੋਂ, ਇਹਨਾਂ ਚੀਜ਼ਾਂ ਤੋਂ ਡਰਨ ਦੀ ਲੋੜ ਨਹੀਂ।
ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ, ਪਰ ਅਸੀਂ ਗੁਰਬਾਣੀ ਪੜ੍ਹਦੇ ਨਹੀਂ। ਸਾਡੇ 'ਚ ਵਿਸ਼ਵਾਸ ਕਿੱਥੋਂ ਆਵੇਗਾ? ਵਿਸ਼ਵਾਸ ਸਾਡੇ 'ਚ ਉਦੋਂ ਆਊਗਾ ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ। ਰੋਜ਼ ਦੀ ਪੰਜ ਮਿੰਟ ਦਸ ਮਿੰਟ ਹੀ ਦੇ ਦਿਓ, ਸੱਚ ਜਾਣਿਓ ਨਿਰਭਉ ਨਿਰਵੈਰ ਹੋ ਜਾਓਗੇ। ਹੁਣ ਨਿਰਭਉ ਨਿਰਵੈਰ ਆਮ ਹੀ ਸਾਡੀ ਅੱਜ ਅਸੀਂ ਦੇਖਦੇ ਹਾਂ, ਅੱਜ ਕੱਲ੍ਹ ਦੇਖਦੇ ਹਾਂ ਅਸੀਂ ਕਾਰਾਂ ਦੇ ਪਿੱਛੇ ਲਿਖਿਆ ਹੁੰਦਾ ਨਿਰਭਉ ਨਿਰਵੈਰ, ਪਰ ਜੇ ਅਸਲ 'ਚ ਅਸੀਂ ਉਹਨਾਂ ਤੋਂ ਮੀਨਿੰਗ ਪੁੱਛ ਲਈਏ ਤਾਂ ਮੈਨੂੰ ਨਹੀਂ ਲੱਗਦਾ ਸੌ 'ਚੋਂ ਨੱਬਿਆਂ ਨੂੰ ਨਹੀਂ ਪਤਾ ਹੋਊਗਾ। ਨਿਰਭਉ ਨਿਰਵੈਰ ਉਹ ਕਿਸੇ ਤੋਂ ਡਰਨ ਵਾਲਾ ਨਹੀਂ, ਕਿਸੇ ਨਾਲ ਵੈਰ ਕਰਨ ਵਾਲਾ ਨਹੀਂ। ਅਤੇ ਜਦੋਂ ਅਸੀਂ ਉਸ ਦੀ ਸੰਗਤ ਕਰਾਂਗੇ ਤਾਂ ਉਸ ਦੇ ਗੁਣ ਵੀ ਸਾਡੇ 'ਚ ਆ ਜਾਣਗੇ, ਫਿਰ ਆ ਸਾਡੇ ਨੂੰ ਡਰਾਉਣ ਵਾਲਾ ਕੋਈ ਨਹੀਂ ਆਉਣਾ। ਜਿਹੜੇ ਅੱਜ ਕੱਲ੍ਹ ਮੈਂ ਕਈ ਦਿਨ ਹੋ ਗਏ ਅਖਬਾਰ 'ਚ ਦੇਖਿਆ ਕਿ ਉਸ ਦੇ ਵਿੱਚ ਫਲਾਨਾ ਵੇਦ ਜੀ ਚੌਵੀ ਘੰਟਿਆਂ ਦੇ ਵਿੱਚ ਟੁੱਟਿਆ ਹੋਇਆ ਪਿਆਰ ਜੋੜ ਦੂੰਗਾ, ਵਿਗੜੇ ਹੋਏ ਕੰਮ ਸਵਾਰ ਦੂੰਗਾ, ਪੈਸੇ ਦੀ ਪ੍ਰੋਬਲਮ ਖਤਮ ਕਰ ਦੂੰਗਾ। ਮਤਲਬ ਇਸ ਤਰ੍ਹਾਂ ਦੇ ਉਹਨਾਂ ਨੇ ਸੱਤ ਅੱਠ ਟੌਪਿਕ ਬਣਾਏ ਹੋਏ ਜਿਹੜੇ ਕਿ ਉਹ ਚੌਵੀ ਘੰਟਿਆਂ 'ਚ ਖਤਮ ਕਰ ਦੂੰਗਾ। ਕੀ ਉਹ ਚੌਵੀ ਘੰਟਿਆਂ 'ਚ ਖਤਮ ਹੋ ਜਾਣਗੇ? ਨਹੀਂ ਹੁੰਦੇ। ਹਾਂ, ਉਹਦੇ ਜ਼ਰੂਰ ਖਤਮ ਹੋ ਜਾਣਗੇ, ਕਿਉਂਕਿ ਉਸਨੇ ਦਸ ਹਜ਼ਾਰ ਪੰਦਰਾਂ ਹਜ਼ਾਰ ਫੀਸ ਲੈ ਲੈਣੀ ਹੈ ਤੁਹਾਡੇ ਤੋਂ। ਉਸਦੇ ਚੌਵੀ ਘੰਟਿਆਂ 'ਚ ਉਹ ਦੁੱਖ ਦੂਰ ਹੋ ਜਾਣਗੇ, ਤੁਹਾਡੇ ਨਹੀਂ ਹੋਣੇ। ਤੁਸੀਂ ਇੱਕ ਕੰਮ ਕਰ ਛੱਡ ਕੇ ਜਾਓਗੇ, ਇੱਕ ਉਸਨੂੰ ਫੀਸ ਦੇ ਕੇ ਆਉਂਗੇ, ਦੂਜਾ ਉਹ ਤੁਹਾਨੂੰ ਵੱਧ ਡਰਾ ਦੂਗਾ, ਹੋਰ ਡਰਾ ਦੂਗਾ। ਤਾਂ ਇਹ ਦਿਨੋਂ ਦਿਨ ਡਰ ਸਾਡੇ 'ਚ ਵੱਧਦਾ ਜਾ ਰਿਹਾ। ਤਾਂ ਮੈਂ ਤੁਹਾਡੇ ਸਾਹਮਣੇ ਇੱਕ ਸ਼ਬਦ ਰੱਖੂੰਗਾ। ਇਹ ਸ਼ਬਦ ਪਾਤਸ਼ਾਹ ਹੈ, ਦਸਵੇਂ ਪਾਤਸ਼ਾਹ ਦਾ ਹੈ। ਤੁਸੀਂ ਆਪ ਇਸ ਦੀ ਵਿਆਖਿਆ ਲੱਭਣੀ ਹੈ। ਜਦੋਂ ਅਸੀਂ ਆਪ ਪੜ੍ਹਨ ਲੱਗਾਂਗੇ ਨਾ ਗੁਰਬਾਣੀ ਨੂੰ, ਸਮਝ ਲੈਣਾ ਪਰਮਾਤਮਾ ਦੀ ਕਿਰਪਾ ਸਾਡੇ 'ਤੇ ਸ਼ੁਰੂ ਹੋ ਗਈ। ਫਿਰ ਸਾਡੇ 'ਚ ਡਰ ਨਹੀਂ ਰਹਿਣਾ, ਨਿਰਭਉ ਹੋ ਜਾਵਾਂਗੇ। ਕੋਈ ਸਾਨੂੰ ਆ ਖੰਮਣੀ ਨਾਲ, ਸੰਧੂਰ ਨਾਲ, ਆ ਫਲਾਨਾ ਕਰਤਾ ਜੀ ਤੁਹਾਡੇ 'ਤੇ, ਸਾਨੂੰ ਆਮ ਲੋਕਾਂ ਨਾਲ, ਆਪਦੇ ਜਿਹੜੇ ਭਾਈਚਾਰੇ ਆ ਉਹਨਾਂ ਨਾਲ ਲੜਾ ਰਹੇ ਆ ਲੋਕ, ਉਹ ਖਤਮ ਹੋ ਜਾਊਗਾ। ਕਿਉਂਕਿ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਕਰਨ ਵਾਲਾ ਹੀ ਨਹੀਂ। ਰੱਖਣ ਵਾਲਾ ਵੀ ਉਹੀ ਹੈ ਅਤੇ ਮਾਰਨ ਵਾਲਾ ਵੀ ਉਹੀ ਹੈ, ਹੋਰ ਦੂਜਾ ਕੋਈ ਨਹੀਂ।
ਠੀਕ ਹੈ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਬਾਪੂ ਹੈ। ਤੇ ਜਦੋਂ ਕਹਿੰਦੇ ਹੁੰਦੇ ਨਾ ਬਾਪੂ ਦੀ ਉਂਗਲ ਫੜ ਲਓ ਨਾ, ਫਿਰ ਡਰ ਨਹੀਂ ਰਹਿੰਦਾ। ਇੱਕ ਬੱਚਾ ਹੈ, ਜਿਵੇਂ ਸਾਡਾ ਮੇਰਾ ਬੱਚਾ ਹੈ, ਜਦੋਂ ਮੈਂ ਉਸ ਦੀ ਉਂਗਲ ਫੜ ਲੈਂਦਾ ਨਾ ਤਾਂ ਉਸਨੂੰ ਡਰ ਨਹੀਂ ਰਹਿੰਦਾ ਗਾ। ਤਾਂ ਮੈਂ ਜਦੋਂ ਕਿਸੇ ਟਰੈਫਿਕ ਦੇ ਵਿੱਚ ਜਾਂਦਾ ਹੁੰਦਾ, ਬਾਜ਼ਾਰ ਦੇ ਵਿੱਚ ਅਸੀਂ ਜਾ ਰਹੇ ਹੁੰਦੇ ਹਾਂ, ਤਾਂ ਜਿੱਧਰ ਟਰੈਫਿਕ ਹੁੰਦਾ ਉਸ ਤੋਂ ਦੂਜੀ ਸਾਈਡ ਮੈਂ ਉਸਨੂੰ ਕਰ ਲੈਂਦਾ। ਤਾਂ ਅਸੀਂ ਜਿਵੇਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰਦੇ ਹਾਂ, ਉਵੇਂ ਸਾਡਾ ਬਾਪੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰਦਾ। ਤੇ ਜਦੋਂ ਅਸੀਂ ਉਸ ਦੀ ਉਂਗਲ ਫੜ ਲਈ ਨਾ, ਫਿਰ ਸਭ ਕੁਛ ਉਸ ਦੀ ਹੈ, ਫਿਰ ਡਰਨ ਦੀ ਲੋੜ ਨਹੀਂ। ਫਿਰ ਸਿਮਰਨ ਕਰੋ, ਵਾਹਿਗੁਰੂ ਜਪੋ, ਉਸ ਦੀ ਸੰਗਤ ਕਰੋ। ਜਿਵੇਂ ਸੰਤ ਮਸ਼ਕੀਨ ਜੀ ਕਹਿੰਦੇ ਹੁੰਦੇ ਆ ਨਾ, ਇੱਕ ਤਿਲ ਮਾਤਰ ਵੀ ਵੀ ਬੋਲਿਆ ਹੋਇਆ ਸ਼ਬਦ ਵਾਹਿਗੁਰੂ ਵਿਅਰਥ ਨਹੀਂ ਜਾਊਗਾ। ਹਾਂ, ਮੰਨਦੇ ਹਾਂ ਆਪਾਂ, ਜਿਵੇਂ ਕੋਈ ਕਿਸਾਨ ਬੀਜ ਲੈ ਗਿਆ, ਸੌ ਚੋਂ ਮੰਨ ਸਕਦੇ ਹਾਂ ਆਪਾਂ ਪਚਾਨਵੇਂ ਦਾਣੇ ਉੱਗਣਗੇ, ਪੰਜ ਨਹੀਂ ਉੱਗਦੇ, ਪਰ ਕਹਿੰਦੇ ਆ ਪਰਮਾਤਮਾ ਦਾ ਨਾਮ ਸੌ ਦਾ ਸੌ ਹੀ ਉੱਗੂਗਾ, ਇੱਕ ਵੀ ਵਿਅਰਥ ਨਹੀਂ ਜਾਂਦਾ। ਤੇ ਜਦੋਂ ਅਸੀਂ ਉਸ ਦੀ ਸੰਗਤ ਕਰਨ ਲੱਗੇ ਤਾਂ ਡਰਨ ਦੀ ਲੋੜ ਹੀ ਨਹੀਂ ਰਹਿਣੀ, ਕਿਉਂਕਿ ਕਰਨ ਕਰਾਉਣ ਸਭ ਕੁਝ ਉਹੀ ਹੈ, ਹੋਰ ਦੂਜਾ ਕੋਈ ਨਹੀਂ। ਤੇ ਸਾਨੂੰ ਅੱਜ ਕੱਲ੍ਹ ਆਮ ਜਿਹੇ ਲੋਕ ਸਾਨੂੰ, ਜਿਹੜੇ ਸਾਡੇ ਤੋਂ ਥੋੜ੍ਹੇ ਜਿਹੇ ਚਲਾਕ ਹੈ, ਉਹ ਸਾਨੂੰ ਡਰਾ ਕੇ ਸਾਡਾ ਫਾਇਦਾ ਉਠਾ ਰਹੇ ਆ ਤੇ ਅਸੀਂ ਡਰਦੇ ਜਾ ਰਹੇ ਹਾਂ। ਤਾਂ ਇਹ ਡਰ ਕਿਵੇਂ ਦੂਰ ਹੋਊਗਾ? ਮੈਂ ਮੈਂ ਇੱਕ ਸ਼ਬਦ ਦੱਸਦਾ, ਦਸਵੇਂ ਗੁਰੂ ਦਾ ਸ਼ਬਦ ਹੈ, ਗੁਰੂ ਗੋਬਿੰਦ ਸਿੰਘ ਜੀ ਦਾ, ਦਸਮ ਗ੍ਰੰਥ ਦੇ ਵਿੱਚ। ਇਹ ਸ਼ਬਦ ਤੁਸੀਂ ਆਪ ਇਸ ਦੀ ਵਿਆਖਿਆ ਪੜ੍ਹਨੀ ਹੈ, ਇਹ ਸ਼ਬਦ ਤੁਸੀਂ ਆਪ ਸਰਚ ਕਰਨਾ ਹੈ। ਹੌਲੀ ਹੌਲੀ ਜਦੋਂ ਸਾਡੇ 'ਚ ਬਾਣੀ ਅੰਦਰ ਜਾਣ ਲੱਗੂਗੀ ਨਾ, ਤਾਂ ਥੰਬ ਵੀ ਸਾਡਾ ਅੰਦਰੋਂ ਮਜ਼ਬੂਤ ਹੋਣ ਲੱਗੂਗਾ, ਜਿਹੜਾ ਡਰ ਤੇ ਨਿਰਵੈਰ ਨੂੰ ਨਿਰਵੈਰ ਹੋ ਜਾਂਗੇ ਅਸੀਂ, ਫਿਰ ਸਾਨੂੰ ਕੋਈ ਡਰਾ ਨਹੀਂ ਸਕਦਾ, ਕੋਈ ਸਾਨੂੰ ਧਮਕਾ ਨਹੀਂ ਸਕਦਾ। ਤਾਂ ਤਾਂ ਉਹ ਸ਼ਬਦ ਕੀ ਹੈ? ਪੂਰਨ ਪ੍ਰੇਮ ਪ੍ਰਤੀਤ ਸਜੈ, ਵਰਤ ਗੋਰ ਮੜੀ ਮਟ ਭੂਲ ਨਾ ਮਾਨੈ। ਇਸ ਸ਼ਬਦ ਦੇ ਤੁਸੀਂ ਅਰਥ ਪੜ੍ਹ ਲੈਣਾ। ਤੁਸੀਂ ਇਸ ਸ਼ਬਦ ਦੇ ਤੁਸੀਂ ਅਰਥ ਜਦੋਂ ਲੱਭੋਗੇ, ਤੁਹਾਨੂੰ ਸਭ ਕੁਝ ਕਲੀਅਰ ਹੋ ਜਾਊਗਾ। ਐਵੇਂ ਤੁਰੇ ਫਿਰਦੇ ਹਾਂ ਅਸੀਂ ਟੂਣਿਆਂ ਮਗਰ, ਕੁਛ ਨਹੀਂ ਮਿਲਣਾ। ਸਿੱਧੇ ਰਸਤੇ ਜਾਓ, ਸਿੱਧੇ ਆਓ। ਬੜਾ ਸੌਖਾ ਗੁਰੂਆਂ ਨੇ ਸਾਨੂੰ ਸਿੱਧੇ ਰਸਤੇ ਸਿੱਧੇ ਪਾਇਆ, ਉਸ ਰਸਤੇ ਤੁਰੋ, ਆਨੰਦਮਈ ਜ਼ਿੰਦਗੀ ਬਤੀਤ ਕਰੋਗੇ, ਕਿਉਂਕਿ ਰੱਖਣ ਵਾਲਾ ਤੇ ਮਾਰਨ ਵਾਲਾ ਉਹੀ ਹੈ, ਹੋਰ ਦੂਜਾ ਕੋਈ ਹੈ ਹੀ ਨਹੀਂ।
ਕਿਉਂ ਅਸੀਂ ਆਮ ਲੋਕਾਂ ਤੋਂ ਪੁੱਛ-ਪੁੱਛ ਕੇ ਸਾਨੂੰ ਉਹ ਡਰਾਉਂਦੇ ਜਾ ਰਹੇ ਤੇ ਅਸੀਂ ਡਰਦੇ ਜਾ ਰਹੇ ਹਾਂ? ਤਾਂ ਇਸ ਵਿਸ਼ੇ 'ਤੇ ਸਾਨੂੰ ਸੋਚਣ ਦੀ ਲੋੜ ਹੈ। ਇਹ ਸ਼ਬਦ ਤੁਸੀਂ ਆਪ ਜ਼ਰੂਰ ਪੜ੍ਹਨਾ। ਹੌਲੀ ਹੌਲੀ ਜਿਵੇਂ ਜਿਵੇਂ ਰੋਜ਼ ਦੀ ਪੰਜ ਮਿੰਟ ਸੱਤ ਮਿੰਟ ਅਸੀਂ ਗੁਰਬਾਣੀ ਪੜ੍ਹਾਂਗੇ, ਆਪ ਪੜ੍ਹਾਂਗੇ ਨਾ, ਫਿਰ ਅਸਰ ਹੋਣ ਲੱਗੂਗਾ ਸਾਡੇ ਤੇ। ਇਕੱਲਾ ਪੜ੍ਹਨਾ ਨਹੀਂ, hundred percent ਵਿਸ਼ਵਾਸ ਕਰਨਾ। ਵਿਸ਼ਵਾਸ ਸਾਡੇ 'ਚ ਆਪ ਹੀ ਆਉਣ ਲੱਗ ਜਾਊਗਾ ਜਦੋਂ ਅਸੀਂ ਸ਼ਬਦ ਨੂੰ ਖੋਜਣ ਲੱਗ ਜਾਂਗੇ, ਤਾਂ ਆਪਣੇ ਆਪ ਸਾਡੇ 'ਚ ਵਿਚਾਰ ਬਦਲਦੇ ਜਾਣਗੇ। ਜਿਵੇਂ ਸ਼ੁਰੂ ਸ਼ੁਰੂ 'ਚ ਕਈ ਜਣੇ ਕਹਿ ਦਿੰਦੇ ਹਨ ਵੀ ਜਦੋਂ ਅਸੀਂ ਪਾਠ ਕਰਦੇ ਹਾਂ ਜਾਂ ਕੁਛ ਪੜ੍ਹਦੇ ਹਾਂ ਤਾਂ ਸਾਡੇ ਮਤਲਬ ਬੜੇ ਗੰਦੇ ਵਿਚਾਰ ਆਉਂਦੇ ਹਨ, ਤਾਂ ਉਹ ਮੈਲ ਸਾਡੇ ਅੰਦਰ ਹੈ, ਉਹ ਮੈਲ ਨਿਕਲੂਗੀ, ਕਿਉਂਕਿ ਜਦੋਂ ਕੋਈ ਚੰਗੀ ਚੀਜ਼ ਸਾਡੇ ਅੰਦਰ ਪ੍ਰਵੇਸ਼ ਕਰਦੀ ਹੈ ਤਾਂ ਉਹ ਮਾੜੀ ਚੀਜ਼ ਨੂੰ ਰਹਿਣ ਨਹੀਂ ਦਿੰਦੀ। ਤਾਂ ਮੇਰੀ ਸਾਰਿਆਂ ਅੱਗੇ ਹੱਥ ਰਿਕੁਐਸਟ ਹੈ, ਹੱਥ ਜੋੜ ਕੇ, ਵੀ ਗੁਰਬਾਣੀ ਦੇ ਨਾਲ ਜੁੜੋ, ਇਹ ਵਹਿਮਾਂ ਭਰਮਾਂ ਤੋਂ ਦੂਰ ਹੋ ਜਾਓਗੇ, ਬੜਾ ਬੜੀ ਸੁਖਮਈ ਜ਼ਿੰਦਗੀ ਬਤੀਤ ਕਰੋਗੇ। ਤਾਂ ਇੰਨੀਆਂ ਕੁ ਬੇਨਤੀਆਂ ਮੇਰੀਆਂ ਸਵੀਕਾਰ ਕਰਨਾ। ਆਪ ਬਾਣੀ ਪੜ੍ਹੋ, ਆਪ ਉਸ ਦੇ ਅਰਥ ਲੱਭੋ। ਅਰਥ ਤੁਹਾਨੂੰ ਪਰਮਾਤਮਾ ਆਪਣੇ ਆਪ ਭੇਜੂਗਾ, ਆਪਣੇ ਆਪ। ਜਦੋਂ ਬਾਣੀ ਪੜ੍ਹਨ ਲੱਗ ਗਏ, ਆਪਣੇ ਆਪ ਤੁਹਾਡੀ ਬੁੱਧੀ ਉਹਨੂੰ ਸਰਚ ਕਰਨ ਲੱਗੂਗੀ। ਤੇ ਜਦੋਂ ਇਹ ਸਰਚ ਹੋਣ ਲੱਗ ਗਈ, ਪਰਮਾਤਮਾ ਦੀ ਕਿਰਪਾ ਹੋਣ ਲੱਗ ਜੂਗੀ, ਫਿਰ ਡਰ ਨਹੀਂ ਰਹਿਣਾ ਸਾਨੂੰ। ਜਿਵੇਂ ਅਸੀਂ ਇੱਥੇ ਕੋਈ ਕਿਸੇ ਵੀਰ ਨੂੰ ਜਿਹੜਾ ਡਰ ਇਹਦੇ ਵਿੱਚ ਪਾਇਆ, ਉਹ ਨਿਕਲ ਜਾਣੇ। ਫਿਰ ਇਹੋ ਜਿਹੇ ਕੰਮਾਂ ਵਾਸਤੇ ਸਾਡੇ ਕੋਲ ਟਾਈਮ ਨਹੀਂ। ਫਿਰ ਅਸੀਂ ਸਿੱਧੇ ਰਸਤੇ ਆਵਾਂਗੇ ਤੇ ਸਿੱਧੇ ਰਸਤੇ ਜਾਵਾਂਗੇ। ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।